ਹਾਂਜੀ ਦੋਸਤੋ, M D job alerts channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਤਿੰਨ ਵੱਖੋ ਵੱਖਰੇ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ ਜੀ, ਉਸ ਦੇ ਸੰਬੰਧ ਦੇ ਵਿੱਚ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਪੋਸਟਾਂ ਦੇ ਸੰਬੰਧ ਦੇ ਵਿੱਚ ਵੀਡੀਓ ਹੈ ਜੀ, ਵੱਖੋ ਵੱਖਰੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਸਾਡਾ ਟੈਲੀਗ੍ਰਾਮ ਚੈਨਲ ਵੀ ਹੈ ਜੀ, ਉਸ ਨੂੰ ਵੀ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਵਗੈਰਾ ਪਾਉਣੇ ਆ ਜੀ ਤੇ ਪੀਡੀਐਫ ਫਾਈਲਾਂ ਹੁੰਦੀਆਂ ਨੇ, ਜੋ ਵੀ ਇਸ਼ਤਿਹਾਰ ਹੁੰਦੇ ਨੇ ਉਹ ਵੀ ਅਸੀਂ ਉੱਥੇ ਅਪਲੋਡ ਕਰਦੇ ਹਾਂ। ਐਪਲੀਕੇਸ਼ਨ ਫਾਰਮ ਵਗੈਰਾ, ਰਿਜ਼ਲਟ ਵਗੈਰਾ ਉੱਥੇ ਅਪਲੋਡ ਹੁੰਦਾ ਹੈ। ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਲਵੋ। ਚਲੋ ਆਪਾਂ ਪਹਿਲਾਂ ਪਹਿਲੇ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ ਜੀ। ਪਹਿਲੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਜੋ ਪਹਿਲਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ ਜੀ, ਖਾਲਸਾ ਕਾਲਜ ਫਾਰ ਵੂਮੈਨ, ਸਿੱਧਵਾਂ ਖੁਰਦ, ਲੁਧਿਆਣਾ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ। ਸਬਜੈਕਟ ਹੈਗਾ ਜੀ ਪੁਲਿਸ ਐਡਮਿਨਿਸਟ੍ਰੇਸ਼ਨ, ਜੋ ਕਿ ਤੁਸੀਂ ਇੱਥੋਂ ਆਪਣੇ ਜੋ ਲਿੰਕ ਦਿੱਤਾ ਹੋਇਆ ਜੀ ਉਸ ਤੋਂ ਦੇਖ ਕੇ ਅਪਲਾਈ ਕਰ ਸਕੋਗੇ ਜੀ। ਉੱਥੇ ਵੀ ਤੁਸੀਂ ਅਪਲਾਈ ਕਰ ਸਕਦੇ, ਜੋ ਕਿ faculty jobs dot P U C H D dot A C dot in ਦੇ ਉੱਤੇ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਰੈਗੂਲਰ ਬੇਸਿਸ ਦੇ ਉੱਤੇ ਪੋਸਟ ਅਨਾਉਂਸ ਕੀਤੀ ਗਈ ਹੈ ਜੀ। ਇਸ ਦੇ ਵਿੱਚ ਜੋ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਹੈ, ਕੰਡੀਸ਼ਨਸ ਨੇ, ਉਹ U G C state government Punjab university ਦੇ ਅਕੋਰਡਿੰਗ ਹੋਣਗੇ ਜੀ। ਤੀਹ ਦਿਨਾਂ ਦੇ ਵਿੱਚ ਵਿੱਚ, ਜਿਵੇਂ ਅੱਜ ਇਹ ਪਬਲਿਸ਼ ਕੀਤੀ ਗਈ ਹੈ ਜੀ ਨੋਟੀਫਿਕੇਸ਼ਨ, ਤੇ ਉਸ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਪਲਾਈ ਕਰਨਾ ਹੋਵੇਗਾ। ਐਸ ਸੀ ਐਸ ਟੀ ਕੈਂਡੀਡੇਟਸ ਦੇ ਲਈ ਰਿਜ਼ਰਵੇਸ਼ਨ ਐਂਡ ਪਰਸਨਲ ਜਿਹੜੇ ਡਿਸੇਬਿਲਿਟੀ ਨਾਲ ਰਿਲੇਟਡ ਹੋਣਗੇ ਜੀ, ਉਹ ਪੰਜਾਬ ਗਵਰਨਮੈਂਟ ਰੂਲਸ ਦੇ ਅਕੋਰਡਿੰਗ ਜੋ ਹੈ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ ਜੀ। ਤੁਸੀਂ ਚੈੱਕ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਚੁਰਾਨਵੇਂ ਜ਼ੀਰੋ ਪਚਵੰਜਾ, ਜ਼ੀਰੋ ਸੋਲਾਂ ਚੌਵੀ ਤੇਈ ਉਣੰਜਾ ਸਤਾਹਠ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ, ਅਪਲਾਈ ਕਰਨ ਲਈ ਵੀ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ, ਜੋ ਨੋਟੀਫਿਕੇਸ਼ਨ ਨੰਬਰ ਦੋ ਹੈਗਾ ਜੀ। ਨੋਟੀਫਿਕੇਸ਼ਨ ਨੰਬਰ ਦੋ ਦੀ ਗੱਲ ਕਰੀਏ ਤਾਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ Higher Education Institute Society S C D Government College ਹੈ ਜੀ, ਲੁਧਿਆਣਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸਿੱਧੀ ਇੰਟਰਵਿਊ ਹੋਣ ਜਾ ਰਹੀ ਹੈ ਜੀ, ਜਿਸ ਦੇ ਵਿੱਚ ਲਾਇਬ੍ਰੇਰੀ ਰਿਸਟੋਰਰ ਦੀ ਪੋਸਟ ਹੈ, ਪੀਅਨ ਦੀ ਪੋਸਟ ਹੈ, ਜੋ ਕਿ ਇੰਟਰਵਿਊ ਹੋਣ ਜਾ ਰਹੀ ਹੈ ਵੀਹ ਅਗਸਤ ਦੋ ਹਜ਼ਾਰ ਚੌਵੀ ਸਵੇਰੇ ਗਿਆਰਾਂ ਵਜੇ, ਜੋ ਕਿ ਕੰਪਿਊਟਰ ਡਿਪਾਰਟਮੈਂਟ ਹੈ ਜੋ S S C D Government College Ludhiana ਦਾ, ਉੱਥੇ ਹੋਵੇਗੀ ਜੀ। ਜਿਹੜੇ ਇੰਟਰਸਟਿਡ ਕੈਂਡੀਡੇਟ ਨੇ ਜੀ, ਉਹ ਆਪਣੇ ਇੰਟਰਵਿਊ ਦੇ ਉੱਤੇ ਪਹੁੰਚ ਸਕਦੇ ਨੇ ਜੀ, ਜਿਸ ਦੇ ਲਈ ਐਪਲੀਕੇਸ਼ਨ ਫਾਰਮ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਮਿਲ ਜਾਵੇਗਾ। ਉਹ ਅਟੈਸਟਡ ਕਰਕੇ ਜੀ ਸਰਟੀਫਿਕੇਟਸ ਦੀਆਂ ਕਾਪੀਜ਼ ਤੇ ਕੁਆਲੀਫਿਕੇਸ਼ਨ ਐਂਡ ਐਕਸਪੀਰੀਅੰਸ ਉਹ ਨਾਲ ਲੈ ਕੇ ਜ਼ਰੂਰ ਜਾਣਾ ਜੀ। Application proforma S C D G O V T college dot A C dot in ਉੱਤੇ ਮਿਲ ਜਾਵੇਗਾ ਜੀ।
Qualification as per government norms ਦੇ ਅਕੋਰਡਿੰਗ ਹੋਵੇਗੀ। ਨੈਕਸਟ ਥਰਡ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਥਰਡ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਜੀਟੀਬੀ ਨੈਸ਼ਨਲ ਕਾਲਜ ਦਾਖਾ ਦੇ ਵੱਲੋਂ, ਜੋ ਕਿ ਲੁਧਿਆਣਾ ਦੇ ਵਿੱਚ ਹੈ, ਜਾਰੀ ਕੀਤਾ ਗਿਆ। ਨੈਕਸਟ ਜੋ ਪੋਸਟ ਅਨਾਉਂਸ ਕੀਤੀ ਗਈ ਜੀ, ਪ੍ਰਿੰਸੀਪਲ ਦੀ ਪੋਸਟ ਹੈ ਜੀ, ਜੋ ਕਿ ਰੈਗੂਲਰ ਬੇਸ ਦੇ ਉੱਤੇ ਹੈ। ਰੈਗੂਲਰ ਬੇਸ ਦੇ ਉੱਤੇ ਅਨਾਉਂਸ ਕੀਤੀ ਗਈ ਜੀ, ਜਿਸ ਦੇ ਵਿੱਚ ਜੋ ਹੈ U G C state government Punjab university ਦੁਆਰਾ ਅਕੋਰਡਿੰਗ ਇਹਨਾਂ ਇਹਦੇ ਅਕੋਰਡਿੰਗ ਜੋ ਹੈ ਕੁਆਲੀਫਿਕੇਸ਼ਨ ਤੇ ਕੰਡੀਸ਼ਨ ਜੋ ਹੋਣਗੀਆਂ, ਸੈਲਰੀ ਵੀ ਇਸ ਦੇ ਅਕੋਰਡਿੰਗ ਮਿਲੇਗੀ ਜੀ। ਜੋ ਤੁਸੀਂ ਪੋਸਟ ਦੇ ਲਈ ਅਪਲਾਈ ਕਰਨਾ ਹੈ ਜੀ, ਰਜਿਸਟਰਡ ਪੋਸਟ ਦੁਆਰਾ ਅਪਲਾਈ ਕਰ ਸਕਦੇ ਹੋ ਜਾਂ ਇਨ ਪਰਸਨ ਉੱਥੇ ਜਾ ਕੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਜੋ ਕਿ ਤੁਸੀਂ ਕਾਪੀ ਭੇਜਣੀ ਹੈ ਨਾਲ Dean College Development Council Punjab University ਨੂੰ, ਜੋ ਕਿ ਤੀਹ ਦਿਨਾਂ ਦੇ ਵਿੱਚ ਵਿੱਚ, ਅੱਜ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੀ ਐਪਲੀਕੇਸ਼ਨ ਸਬਮਿਟ ਕਰਾ ਸਕਦੇ ਹੋ। ਤੇ ਨੌ ਫੋਟੋ ਕਾਪੀਜ਼ ਜੋ ਕਿ ਪ੍ਰਿਸਕ੍ਰਾਈਬਡ ਪਰਫਾਰਮਾ ਹੋਵੇਗਾ ਜੀ, ਕਾਲਜ ਨੂੰ ਸੈਂਡ ਜ਼ਰੂਰ ਕਰਨਾ ਜੀ ਐਪਲੀਕੇਸ਼ਨ ਦੀਆਂ। ਇਹ ਸੀ ਅੱਜ ਦੇ ਤਿੰਨ ਨੋਟੀਫਿਕੇਸ਼ਨ। ਨੈਕਸਟ ਨੋਟੀਫਿਕੇਸ਼ਨ ਜਦੋਂ ਵੀ ਪੋਸਟਾਂ ਆਉਂਦੀਆਂ ਨੇ, ਅਸੀਂ ਉਸੇ ਟਾਈਮ ਵੀਡੀਓ ਬਣਾ ਕੇ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਨੰਬਰ ਜ਼ੀਰੋ ਇੱਕ ਛੇ ਇੱਕ ਅਠਾਈ ਅਠੱਤਰ ਇੱਕ ਸੌ ਚਾਰ ਉੱਤੇ ਸੰਪਰਕ ਕਰ ਸਕਦੇ ਹੋ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।